ਅੱਜ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਾਹਿਬ ਨੇ ਭਾਰਤ ਦੇ ਪੰਜਵੇਂ ਪ੍ਰਧਾਨ ਮੰਤਰੀ ਰਹੇ ਚੌਧਰੀ ਚਰਨ ਸਿੰਘ ਜੀ ਦੇ ਜਨਮ ਵਰਸ਼ਗੰਢ ਤੇ ਉਹਨਾਂ ਨੂੰ ਜੋ ਹੈ ਪ੍ਰਣਾਮ ਕੀਤਾ। ਤੁਹਾਨੂੰ ਦੱਸ ਦਈਏ ਜੀ, ਅੱਜ 23 ਦਸੰਬਰ ਹੈਗੀ ਹੈ। ਅੱਜ ਫਾਰਮਰਸ ਡੇ ਮਨਾਇਆ ਜਾਂਦਾ ਹੈ ਜੀ, ਕਿਉਂਕਿ ਅੱਜ ਚੌਧਰੀ ਚਰਨਜੀਤ ਸਿੰਘ ਜੀ ਦਾ ਜੋ ਹੈ ਜਨਮ ਦਿਹਾੜਾ ਵੀ ਹੈਗਾ ਜੀ। ਤੁਹਾਨੂੰ ਦੱਸ ਦਈਏ ਜੀ, ਉਹਨਾਂ ਨੇ ਜੋ ਹੈ ਫਾਰਮਰਸ ਦੇ ਲਈ, ਕਿਸਾਨਾਂ ਦੇ ਲਈ ਵਧੀਆ ਕਦਮ ਚੱਕੇ ਸੀਗੇ ਤੇ ਉਹਨਾਂ ਦੀ ਬਿਹਤਰੀ ਲਈ ਕਾਫੀ ਕੰਮ ਕੀਤੇ ਸੀਗੇ, ਤਾਂ ਹੀ ਅੱਜ ਅਸੀਂ ਫਾਰਮਰਸ ਡੇ ਮਨਾਉਂਦੇ ਹੈਗੇ ਜੀ, ਕਿਸਾਨ ਦਿਵਸ। ਤੇ ਅੱਜ ਇਸ ਮੌਕੇ ਤੇ ਭਗਵੰਤ ਮਾਨ ਸਾਹਿਬ ਨੇ ਚੌਧਰੀ ਚਰਨਜੀਤ ਸਿੰਘ, ਜਿਹੜੇ ਕਿ ਪੰਜਵੇਂ ਪ੍ਰਧਾਨ ਮੰਤਰੀ ਸੀਗੇ ਭਾਰਤ ਦੇ, ਉਹਨਾਂ ਨੂੰ ਜੋ ਹੈ ਯਾਦ ਕੀਤਾ ਤੇ ਦਿਲੋਂ ਪ੍ਰਣਾਮ ਕੀਤਾ ਤੇ ਉਹਨਾਂ ਨੂੰ ਕਿਸਾਨ ਅਤੇ ਕਿਸਾਨੀਅਤ ਲਈ ਕੰਮ ਕਰਨ ਦੇ ਲਈ ਪ੍ਰਣਾਮ ਕੀਤਾ ਤੇ ਕਿਹਾ ਕਿ ਚੌਧਰੀ ਚਰਨਜੀਤ ਸਿੰਘ ਨੇ ਜਿਹੜਾ ਵਧੀਆ ਕੰਮ ਕੀਤਾ ਸੀਗਾ ਕਿਸਾਨਾਂ ਦੇ ਲਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜੋ ਕਿਸਾਨ ਹੈਗੇ ਆ, ਉਹ ਅੰਨਦਾਤਾ ਮੰਨੇ ਜਾਂਦੇ ਹੈਗੇ, ਕਿਉਂਕਿ ਪੰਜਾਬ ਦੇ ਵਿੱਚ ਕਿਸਾਨਾਂ ਦੇ ਉੱਤੇ ਕਾਫੀ ਜੋ ਹੈ ਵਧੀਆ ਕੰਮ ਕਰਦੀ ਪਈ ਹੈ ਭਗਵੰਤ ਮਾਨ ਆਪ ਦੀ ਸਰਕਾਰ। ਤੇ ਤੁਹਾਨੂੰ ਦੱਸ ਦਈਏ, ਅੱਜ ਭਗਵੰਤ ਮਾਨ ਸਾਹਿਬ ਨੇ ਜੋ ਹੈ ਦਿਲੋਂ ਪ੍ਰਣਾਮ ਕੀਤਾ। ਅੱਜ ਹੈ ਜੀ 23 ਦਸੰਬਰ 2023, ਕਿਉਂਕਿ ਅੱਜ ਮਨਾਇਆ ਜਾਂਦਾ ਹੈ ਜੀ ਫਾਰਮਰਸ ਡੇ, ਕਿਸਾਨ ਦਿਵਸ। ਤੇ ਇਸ ਮੌਕੇ ਕਿਉਂਕਿ ਜਨਮ ਦਿਨ ਹੈ ਜੀ, ਪ੍ਰਧਾਨ ਮੰਤਰੀ ਸੀਗੇ ਪੰਜਵੇਂ ਭਾਰਤ ਦੇ ਚੌਧਰੀ ਚਰਨਜੀਤ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਭਗਵੰਤ ਮਾਨ ਸਾਹਿਬ ਭਾਵੁਕ ਹੋ ਕੇ ਤੇ ਉਹਨਾਂ ਨੇ ਉਹਨਾਂ ਨੂੰ ਪ੍ਰਣਾਮ ਕੀਤਾ। ਇਹ ਬਹੁਤ ਹੀ ਵਧੀਆ ਖਬਰ ਹੈਗੀ ਜੀ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਜਿਹੜੇ ਹੈ ਕਿਸਾਨੀ ਨੂੰ ਕਾਫੀ ਮੁੱਲ ਦਿੰਦੇ ਹੈਗੇ ਜੀ ਤੇ ਉਹਨਾਂ ਵਧੀਆ ਕੰਮ ਵੀ ਕਰਦੇ ਹੈਗੇ। ਬਾਕੀ ਤੁਸੀਂ ਕਮੈਂਟ 'ਚ ਦੱਸੋ ਕਿ ਭਗਵੰਤ ਮਾਨ ਸਾਹਿਬ ਕਿੱਦਾਂ ਕੰਮ ਕਰ ਰਹੇ ਹੈਗੇ ਆ, ਕਿਉਂ ਅੱਜ ਉਹਨਾਂ ਨੇ ਵਧੀਆ ਕੰਮ ਕੀਤਾ, ਕਿਉਂਕਿ ਜੋ ਹੈ ਕਿਸਾਨ, ਉਹਨਾਂ ਨੂੰ ਆਪਣਾ ਜੋ ਹੈ ਰਾਈਟ ਮਿਲਣਾ ਚਾਹੀਦਾ ਹੈ। ਵਧੀਆ ਕੰਮ ਉਹ ਕਰਦੇ ਹੈਗੇ। ਕਿਸਾਨ ਰੀੜ੍ਹ ਦੀ ਹੱਡੀ ਹੁੰਦੇ ਹੈਗੇ ਇਕੋਨਮੀ ਦੀ ਤੇ ਅੰਨ ਵੀ ਦਿੰਦੇ ਹੈਗੇ ਆ। ਕਿਸਾਨਾਂ ਦੇ ਬਿਨਾਂ ਲਾਈਫ ਨਹੀਂ ਹੈਗੀ ਜੀ ਆਮ ਲੋਕਾਂ ਦੀ। ਤੇ ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਵਧੀਆ ਕੰਮ ਕੀਤਾ ਤੇ ਵੀ ਪ੍ਰਣਾਮ ਕੀਤਾ ਭਾਰਤ ਦੇ ਪੰਜਵੇਂ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਜੀ ਨੂੰ ਤੇ ਉਹਨਾਂ ਨੂੰ ਯਾਦ ਕੀਤਾ, ਕਿਉਂਕਿ ਉਹਨਾਂ ਨੇ ਕਿਸਾਨਾਂ ਦੇ ਲਈ ਕੰਮ ਕੀਤਾ ਸੀਗਾ। ਤੇ ਅੱਜ ਫਾਰਮਰਸ ਡੇ ਵੀ ਮਨਾਇਆ ਜਾਂਦਾ ਹੈ। ਉਹਨਾਂ ਦੇ ਫਾਰਮਰਸ ਦੇ ਰਿਲੇਟਡ ਕੰਮ ਦੇਖ ਕੇ ਇਹ ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਤੇ ਇਹ ਵਧੀਆ ਕੰਮ ਕੀਤਾ ਭਗਵੰਤ ਮਾਨ ਸਾਹਿਬ ਨੇ, ਬਹੁਤ ਹੀ ਵਧੀਆ ਖਬਰ। ਦੇ ਪ੍ਰਧਾਨ ਮੰਤਰੀ ਸੀਗੇ ਜੀ ਪੰਜਵੇਂ ਚੌਧਰੀ ਚਰਨਜੀਤ ਸਿੰਘ ਜੀ, ਉਹਨਾਂ ਦੀ ਅੱਜ ਜਨਮ ਦਿਹਾੜਾ ਹੈਗਾ ਤੇ ਵਰਸ਼ਗੰਢ ਹੈਗੀ ਜੀ ਉਹਨਾਂ ਦੀ, ਤੇ ਪ੍ਰਣਾਮ ਕੀਤਾ ਭਗਵੰਤ ਮਾਨ ਸਾਹਿਬ ਨੇ ਚੌਧਰੀ ਚਰਨਜੀਤ ਸਿੰਘ ਜੀ ਦੇ ਕਿਸਾਨਾਂ ਦੇ ਪ੍ਰਤੀ ਵਧੀਆ ਕੰਮ ਕਰਨ ਨੂੰ ਤੇ ਯਾਦ ਕਰਤਾ। ਤੇ ਉਹਨਾਂ ਨੇ ਜੋ ਹੈ ਵਧੀਆ ਗੱਲ ਕੀਤੀ ਹੈਗੀ ਭਗਵੰਤ ਮਾਨ ਸਾਹਿਬ ਨੇ ਤੇ ਯਾਦ ਕੀਤਾ ਅੱਜ ਫਾਰਮਰਸ ਡੇ ਦੇ ਉੱਤੇ ਚੌਧਰੀ ਚਰਨਜੀਤ ਸਿੰਘ ਜੀ ਨੂੰ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਜਰੂਰ ਕਮੈਂਟਾਂ 'ਚ ਦੱਸੋ। ਇਹ ਬਹੁਤ ਹੀ ਵਧੀਆ ਖਬਰ ਜਿਹੜੀ ਹੈ ਤੁਹਾਡੇ ਸਾਹਮਣੇ ਲੈ ਕੇ ਆਏ ਜੀ। ਅਸੀਂ ਜੋ ਹੈ ਆਏ ਦਿਨ ਭਗਵੰਤ ਮਾਨ ਸਾਹਿਬ ਦੀ ਖਬਰ ਦੱਸਦੇ ਹੈਗੇ, ਕਿਉਂਕਿ ਉਹ ਜਿਹੜੇ ਹੈ ਮੁੱਖ ਮੰਤਰੀ ਹੈਗੇ ਪੰਜਾਬ ਦੇ, ਤੇ ਉਹਨਾਂ ਦੀ ਖਬਰ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਕੀ ਕੀ ਕੀਤਾ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਭਗਵੰਤ ਮਾਨ ਸਾਹਿਬ ਦੀ ਪਲ ਪਲ ਦੀ ਖਬਰ ਦੱਸੀਏ, ਤਾਂ ਕਿ ਤੁਸੀਂ ਪਤਾ ਲੱਗੇ ਤੁਹਾਨੂੰ ਕਿ ਆਮ ਆਦਮੀ ਪਾਰਟੀ ਜੇ ਪੰਜਾਬ 'ਚ ਸਰਕਾਰ ਹੈਗੀ, ਉਹ ਵਧੀਆ ਕੰਮ ਕਰਦੀ ਹੈਗੀ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਮੈਂ ਅਜੇ ਗੁਪਤਾ, Ludhiana Information. Thank you.